ਕਿ ਸੋਸ਼ਲ ਮੀਡੀਆ ਤਾਂ ਹੁਣ ਮਨੋਰੰਜਨ ਦਾ ਮੀਡੀਆ ਬਣ ਕੇ ਰਹਿ ਗਿਆ, ਕਿਉਂਕਿ ਜਿਸ ਤਰੀਕੇ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਇਸ ਨੂੰ ਦੇਖ ਕੇ ਲੋਕਾਂ ਦਾ ਖੂਬ ਮਨੋਰੰਜਨ ਹੁੰਦਾ ਹੈ। ਜੀ ਹਾਂ, ਦੇਖਿਆ ਜਾ ਰਿਹਾ ਹੈ ਕਿ ਆਏ ਦਿਨ ਕੋਈ ਨਾ ਕੋਈ ਅਜਿਹੀ ਵੀਡੀਓ ਸਾਹਮਣੇ ਆ ਜਾਂਦੀ ਹੈ ਜਿਸ ਨੂੰ ਦੇਖ ਕੇ ਲੋਕਾਂ ਦਾ ਹਾਸਾ ਵੀ ਨਹੀਂ ਰੁਕਦਾ ਤੇ ਇਹ ਲੋਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਸ਼ੇਅਰ ਵੀ ਕਰਦੇ ਨੇ। ਤੇ ਹੁਣ ਤੱਕ ਦੀਆਂ ਤੁਸੀਂ ਲੜਾਈਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਕਿਉਂਕਿ ਆਪਸ ਵਿੱਚ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਲੜਾਈ ਦੀ ਵੀਡੀਓਜ਼ ਬਹੁਤ ਜ਼ਿਆਦਾ ਪਈਆਂ ਨੇ। ਮਾੜੀਆਂ ਮੋਟੀਆਂ ਗੱਲਾਂ ਲੈ ਕੇ, ਘਰੇਲੂ ਕਲੇਸ਼ ਨੂੰ ਲੈ ਕੇ ਵੀ ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਦਿੰਦੇ ਨੇ। ਪਰ ਇੱਕ ਵੀਡੀਓ ਜੋ ਕਿ ਸਕੂਲ ਦੇ ਅੰਦਰ ਦੀ ਹੈ, ਜਿੱਥੇ ਕਿ ਇੱਕ ਜਿਹੜਾ ਕਿ ਅਧਿਆਪਕ ਆ, ਉਸ ਦੀਆਂ ਦੋ ਲਾਈਨਾਂ ਬੋਲਣ ਕਰਕੇ ਇਹ ਲੜਾਈ ਦੀ ਵੀਡੀਓ ਹੋਰ ਵੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਰ-ਵਾਰ ਇਸ ਵੀਡੀਓ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਜਾ ਰਿਹਾ। ਜੀ ਹਾਂ, ਤੁਸੀਂ ਦੇਖੋਗੇ ਕਿ ਦੋ ਜਿਹੜੀਆਂ ਅਧਿਆਪਕ, ਮਹਿਲਾ ਅਧਿਆਪਕ ਨੇ, ਆਪਸ ਵਿੱਚ ਲੜਦੀਆਂ ਨਜ਼ਰ ਆਉਂਦੀਆਂ ਨੇ। ਤਾਂ ਇਹਨਾਂ ਲੜਾਈ ਨੂੰ ਰੋਕਣ ਦੇ ਵਾਸਤੇ ਹੋਰ ਵੀ ਉੱਥੇ ਮਹਿਲਾ ਅਧਿਆਪਕ ਮੌਜੂਦ ਹੁੰਦੀਆਂ ਨੇ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਕਿਹਾ ਜਾਂਦਾ ਕਿ ਲੜਾਈ ਨਾ ਕਰੋ। ਉੱਥੇ ਹੀ ਵੀਡੀਓ ਵੀ ਬਣਾਈ ਜਾਂਦੀ ਹੈ। ਤਾਂ ਫਿਰ ਇੱਕ ਸਰ ਦੀ ਐਂਟਰੀ ਹੁੰਦੀ ਹੈ, ਜੋ ਇਹਨਾਂ ਦੋਨਾਂ ਮੈਡਮਾਂ ਨੂੰ ਰੋਕਣ ਦੇ ਵਾਸਤੇ ਕੁਝ ਸ਼ਬਦ ਵਰਤ ਰਿਹਾ ਕਿ ਤੁਹਾਨੂੰ ਮੇਰੀ ਸਹੁੰ ਲੱਗੇ, ਤੁਸੀਂ ਜਿਹੜਾ ਕਿ ਲੜਾਈ ਨਾ ਕਰੋ। ਇਹਨਾਂ ਸ਼ਬਦਾਂ ਕਰਕੇ ਜਿਹੜੀ ਇਹ ਵੀਡੀਓ ਆ ਹੋਰ ਵੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕ ਇਸ ਵੀਡੀਓ ਲੈ ਕੇ ਕਮੈਂਟ ਵੀ ਕਰ ਰਹੇ ਨੇ। ਤਾਂ ਆਓ ਦੇਖਦੇ ਹਾਂ ਇਹ ਵੀਡੀਓ।
मैम रहने दो। मैम, मैम रहने दो।
ये क्या तरीका
मैम, तुम्हें मेरी कसम है, छोड़ो। मैम, मैम, तुम्हें मेरी कसम है, छोड़ो।
बता, बता क्या बात नहीं, वीडियो तो बनेगा, वीडियो बनेगा, वीडियो बनेगा, वीडियो तो बनेगा। ये बदतमीजी, मैडम की भी बदतमीजी है। ये वीडियो बनेगा, बनाइए।
छोड़ो। सिस्टर, छोड़ दो।
आप सुबह से आप ये तरीका है, ये तरीका है, आप इस तरीके से पकड़ रही हो। नहीं, ये शोभा दे रहा है, ये शोभा दे रहा है।
ये कपड़े फाड़ेगी, खींचा भी इसकी भी फोटो।
मतलब आप यहाँ आके सीने पर चढ़ रही हो, ये शोभा दे रहा है आपको? मैडम, हद है।
मेरे से बोल रही हो?
आप
मेरे से बोल रही हो?
चलो,
मेरे से बोल रही हो?
अरे, मतलब यहाँ पे आके आप इस तरीके से कर रहे हो?
सिर्फ बच्चों से बात की थी, सिर्फ।
एक बार चेहरा दिखाना अपना जरा।
चेहरा।
इधर दिखाओ।
अरे मैम।
नहीं, उधर दिखाओ, चेहरा दिखाओ।
अरे चलो आप आओ। आप आओ ना।
ਸਕੂਲ ਇੱਕ ਮੰਦਰ ਹੈ ਤੇ ਅਧਿਆਪਕ ਉਸਦੇ ਪੁਜਾਰੀ ਮੰਨੇ ਜਾਂਦੇ ਨੇ, ਪਰ ਅਧਿਆਪਕ ਦੇਖਿਆ ਜਾ ਰਿਹਾ ਕਿ ਆਪਸ ਵਿੱਚ ਹੀ ਲੜਦੇ ਨਜ਼ਰ ਆ ਰਹੇ ਨੇ, ਤਾਂ ਫਿਰ ਬੱਚਿਆਂ ਦਾ ਭਵਿੱਖ ਕੀ ਸਵਾਰਨਗੇ? Bureau report, Harf Punjab TV.